ਛੋਟੀ ਜਿਹੀ ਗਜ਼ਲ ਕਿ ਗੰਧਲ ਗਿਆ ਏ ਪਾਣੀ ਵੀ ਮਹਿਫੂਜ਼ ਨਹੀਂ। ਕਿ ਗੰਧਲ ਗਿਆ ਏ ਪਾਣੀ ਵੀ ਮਹਿਫੂਜ਼ ਨਹੀਂ, ਬਸ ਹੁਣ ਮਿੱਤਰਾਂ ਦੀ ਢਾਣੀ ਵੀ ਮਹਿਫੂਜ਼ ਨਹੀਂ। ਗੰਧਲ ਗਿਆ ਏ ਪਾਣੀ ਵੀ ਮਹਿਫੂਜ਼ ਨਹੀਂ, ਬਸ ਹੁਣ ਮਿੱਤਰਾਂ ਦੀ ਢਾਣੀ ਵੀ ਮਹਿਫੂਜ਼ ਨਹੀਂ। ਕੋਠੇ ਤੇ ਤਾਂ ਰਾਤ ਨੂੰ ਚੀਕਾਂ ਸੁਣਦੀਆਂ ਸਨ, ਕੋਠੇ ਤੇ ਤਾਂ ਰਾਤ ਨੂੰ ਚੀਕਾਂ ਸੁਣਦੀਆਂ ਸਨ, ਹੁਣ ਚਿੱਟੇ ਦਿਨ ਸੁਆਣੀ ਵੀ ਮਹਿਫੂਜ਼ ਨਹੀਂ। ਹੁਣ ਚਿੱਟੇ ਦਿਨ ਸੁਆਣੀ ਵੀ ਮਹਿਫੂਜ਼ ਨਹੀਂ। ਨੈਣਾਂ ਦੇ ਹੁਣ ਵਾਰ ਕਰਨ ਦੀ ਗੱਲ ਛੱਡੋ, ਨੈਣਾਂ ਦੇ ਹੁਣ ਵਾਰ ਕਰਨ ਦੀ ਗੱਲ ਛੱਡੋ, ਇੱਥੇ ਅੰਨ੍ਹੀ ਕਾਣੀ ਵੀ ਮਹਿਫੂਜ਼ ਨਹੀਂ। ਨੈਣਾਂ ਦੇ ਹੁਣ ਵਾਰ ਕਰਨ ਦੀ ਗੱਲ ਛੱਡੋ, ਇੱਥੇ ਅੰਨ੍ਹੀ ਕਾਣੀ ਵੀ ਮਹਿਫੂਜ਼ ਨਹੀਂ। ਧਰਮ ਤੇ ਬੋਲੀ ਕਹਿ ਕਹਿ ਧਰਤੀ ਵੰਡੀ ਸੀ, ਧਰਮ ਤੇ ਬੋਲੀ ਕਹਿ ਕਹਿ ਧਰਤੀ ਵੰਡੀ ਸੀ, ਹੁਣ ਤਾਂ ਸਾਡਾ ਪਾਣੀ ਵੀ ਮਹਿਫੂਜ਼ ਨਹੀਂ। ਧਰਮ ਤੇ ਬੋਲੀ ਕਹਿ ਕਹਿ ਧਰਤੀ ਵੰਡੀ ਸੀ, ਹੁਣ ਤੇ ਸਾਡਾ ਪਾਣੀ ਵੀ ਮਹਿਫੂਜ਼ ਨਹੀਂ। ਦੂਰ ਦੁਰਾਡੇ ਖੇਤੀਂ ਤੇ ਖਲਿਹਾਨੀਂ ਕੀ, ਦੂਰ ਦੁਰਾਡੇ ਖੇਤੀਂ ਤੇ ਖਲਿਹਾਨੀਂ ਕੀ, ਘਰ ਵਿੱਚ ਧੀ ਧਿਆਣੀ ਵੀ। ਦੂਰ ਦੁਰਾਡੇ ਖੇਤੀਂ ਤੇ ਖਲਿਹਾਨੀਂ ਕੀ, ਘਰ ਵਿੱਚ ਧੀ ਧਿਆਣੀ ਵੀ ਮਹਿਫੂਜ਼ ਨਹੀਂ। ਖਲਕਤ ਕਿੱਦਾਂ ਕਰੇ ਹੌਸਲਾ ਬੋਲਣ ਦਾ, ਖਲਕਤ ਕਿੱਦਾਂ ਕਰੇ ਹੌਸਲਾ ਬੋਲਣ ਦਾ, ਜਿੱਥੇ ਰਾਜਾ ਰਾਣੀ ਵੀ ਮਹਿਫੂਜ਼। ਖਲਕਤ ਕਿੱਦਾਂ ਕਰੇ ਹੌਸਲਾ ਬੋਲਣ ਦਾ, ਜਿੱਥੇ ਰਾਜਾ ਰਾਣੀ ਵੀ ਮਹਿਫੂਜ਼ ਨਹੀਂ। ਮਨ ਮਰਜ਼ੀ ਨਾਲ ਪੋਥੀਆਂ ਕੁੱਟ ਕੇ ਛਪਦੇ ਨੇ, ਮਨ ਮਰਜ਼ੀ ਨਾਲ ਪੋਥੀਆਂ ਕੁੱਟ ਕੇ ਛਪਦੇ ਨੇ, ਹੁਣ ਤਾਂ ਗੁਰੂ ਕੀ ਬਾਣੀ ਵੀ ਮਹਿਫੂਜ਼ ਨਹੀਂ। ਮਨ ਮਰਜ਼ੀ ਨਾਲ ਪੋਥੀਆਂ ਕੁੱਟ ਕੇ ਛਪਦੇ ਨੇ, ਹੁਣ ਤਾਂ ਗੁਰੂ ਕੀ ਬਾਣੀ ਵੀ ਮਹਿਫੂਜ਼ ਨਹੀਂ। ਕਿ ਗੰਧਲ ਗਿਆ ਏ ਪਾਣੀ ਵੀ ਮਹਿਫੂਜ਼ ਨਹੀਂ, ਬਸ ਹੁਣ ਮਿੱਤਰਾਂ ਦੀ ਢਾਣੀ ਵੀ ਮਹਿਫੂਜ਼ ਨਹੀਂ।